ਗੁਰਦੇਵ ਨੇ ਅੰਦਰੋਂ ਤੀਰਾਂ ਦੀ ਵਰਖਾ ਕੀਤੀ, ਦੁਸ਼ਮਣਾਂ ਦੀ ਜਾਨ ਕੱਢ ਕੇ ਰੱਖ ਦਿੱਤੀ। ਖਵਾਜਾ ਮਹਿਮੂਦ ਕਹਿੰਦਾ, ਕਿਉਂ ਜਾਈਂ ਮਰਨਾ ਹੈ, ਕਿੱਧਰ ਜਾਵੇਗਾ ਗੁਰੂ, ਫਿਰ ਨੁਕਸਾਨ ਕਰਾ ਬੈਠੇ ਐ, ਉਡੀਕ ਲਈਏ, ਸੁਬ੍ਹਾ ਹੁੰਦਿਆਂ ਹੀ 9 ਪੋਹ ਨੂੰ ਜੰਗ ਲੜਾਂਗੇ। ਹੁਣ ਭਾਈ ਦਇਆ ਸਿੰਘ ਪੰਜ ਪਿਆਰੇ ਲੈ ਕੇ ਗਲ ਪੱਲਾ ਪਾ ਬੇਨਤੀ ਕਰਦੇ ਨੇ, ਗੁਰਦੇਵ, ਮੈਦਾਨੇ ਜੰਗ ਦੀ ਮਰਿਆਦਾ ਖਵਾਜਾ ਮਹਿਮੂਦ ਹੋਣਾਂ ਤੋੜੀ ਹੈ, ਸਮਾਪਤੀ ਜੰਗ ਦੀ ਹੋਣ ਤੋਂ ਬਾਅਦ ਧੋਖੇ ਨਾਲ ਹਮਲਾ ਕੀਤਾ ਹੈ। ਸਾਡੀ ਬੇਨਤੀ ਹੈ ਤੈਨੂੰ, ਜੇ ਤੁਸੀਂ ਰਹਿ ਗਏ ਖਾਲਸਾ ਪੰਥ ਪ੍ਰਫੁੱਲਤ ਰਵੇਗਾ, ਕਿਧਰੇ ਤੁਸੀਂ ਭਾਣਾ ਵਰਤਾ ਦਿੱਤਾ, ਸ਼ਹੀਦੀ ਪਾ ਲਈ, ਤੁਹਾਨੂੰ ਸ਼ੌਂਕ ਹੈ ਜੰਗ ਲੜਨ ਦਾ, ਖਾਲਸੇ ਦਾ ਕੀ ਬਣੇਗਾ? ਗੁਰਦੇਵ ਹੱਸੇ ਨੇ, ਕਹਿੰਦੇ, ਭਾਈ ਦਇਆ ਸਿੰਘ, ਮੈਂ ਅਕਾਲ ਸਰੂਪ ਹਾਂ। ਹਮੂ ਗੁਰੂ ਗੋਬਿੰਦ ਸਿੰਘ, ਹਮੂ ਨਾਨਕ ਅਸਤ, ਹਮਾ ਸ਼ਬਦਿਓ ਜ਼ਹਰੂ ਮਾਨਕ ਅਸਤ। ਮੈਂ ਮਰਜ਼ੀ ਨਾਲ ਦੁਨੀਆ ਤੇ ਆਇਆ, ਮਰਜ਼ੀ ਨਾਲ ਦੁਨੀਆ ਤੋਂ ਜਾਵਾਂਗਾ, ਮੈਨੂੰ ਮਿਟਾਉਣ ਵਾਲਾ ਕੋਈ ਪੈਦਾ ਨਹੀਂ ਹੋਇਆ, ਤੁਹਾਡੀ ਬੇਨਤੀ ਕਬੂਲ ਨਹੀਂ। ਅਖੀਰ ਭਾਈ ਦਇਆ ਸਿੰਘ ਕਹਿੰਦੇ, ਐ ਪ੍ਰਭੂ ਸਰੂਪ ਗੁਰੂ ਗੋਬਿੰਦ ਸਿੰਘ, ਐ ਖੁਦਾ ਸਰੂਪ ਗੁਰੂ ਗੋਬਿੰਦ ਸਿੰਘ, ਤੈਨੂੰ ਰੱਬ ਦਾ ਵਾਸਤਾ, ਤੈਨੂੰ ਤੇਰਾ ਵਾਸਤਾ, ਗੜ੍ਹੀ ਛੱਡ ਜਾ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਜੀ ਕੀ ਅਰਦਾਸ ਗੁਰੂ ਪਹਿ ਪਾਈ, ਰੱਬ ਦੇ ਵਾਸਤੇ ਤੇ ਅਰਦਾਸ ਸੁਣੀ ਗਈ। ਜੇ ਹੁਕਮ ਕੀਤਾ ਜਾਂਦਾ ਗੁਰੂ ਨੂੰ ਤੇ ਪਹਿਲੇ ਦੋ ਹੁਕਮ ਕਿਉਂ ਮੋੜੇ ਭਾਈ? ਪਹਿਲੇ ਹੁਕਮ ਤੇ ਬਾਬਾ ਅਜੀਤ ਸਿੰਘ ਨੂੰ ਲੈ ਕੇ ਕਲਗੀਧਰ ਕਿਉਂ ਨਹੀਂ ਨਿਕਲੇ? ਦੂਜੇ ਹੁਕਮ ਤੇ ਬਾਬਾ ਜੁਝਾਰ ਸਿੰਘ ਨੂੰ ਲੈ ਕੇ ਕਲਗੀਧਰ ਕਿਉਂ ਨਹੀਂ ਨਿਕਲੇ? ਸੋ ਗੁਰੂ ਨੂੰ ਹੁਕਮ ਨਹੀਂ ਹੁੰਦਾ, ਤਰਲਾ ਹੁੰਦਾ ਏ। ਮੰਨ ਲਵੇ ਠੀਕ ਹੈ, ਨਾ ਮੰਨੇ ਤੇ ਉਹਦੇ ਤੇ ਜ਼ੋਰ ਕੋਈ ਨਹੀਂ, ਅਸੀਂ ਫਰਿਆਦੀ ਆਂ, ਉਹ ਰਾਜਾ ਹੈ। ਕਹਿੰਦੇ, ਆ ਭਾਈ ਸੰਗਤ ਸਿਆਂ, ਤੇਰਾ ਚਿਹਰਾ ਮੋਹਰਾ ਕੁਝ ਮੇਰੇ ਨਾਲ ਰਲਦਾ ਹੈ। ਕਲਗੀ ਬਖਸ਼ ਦਿੱਤੀ।